ਤੈਨੂੰ ਮੈਂ ਪਹਿਲਾਂ ਦੱਸ ਦਿੰਦਾ।
ਵਾਈਫਾਈ ਅਟੈਚ ਨਹੀਂ ਹੁੰਦਾ, ਮਤਲਬ
हाँ, नेट हो जाएगा, मतलब कंटेक्ट हो जाएगा।
ਹੈ
ਕਿ ਮੋਬਾਈਲ ਡਾਟਾ ਤਾਂ ਚੱਲਦਾ ਹੈ
ਸਾਰਾ, ਹਾਂ, ਡਾਟਾ ਸਾਰਾ ਚੱਲਦਾ ਆ।
सब चलेगा।
ਤੇ ਵਾਈਫਾਈ ਕਿਉਂ ਨਹੀਂ?
ਨਹੀਂ, ਵਾਈਫਾਈ 'ਚ ਫਾਲਟ ਕੀ ਹੈ ਇਹਦੇ?
ਹਾਂ
ਇਹ ਨਹੀਂ ਮੈਨੂੰ ਪਤਾ। ਮੈਂ ਕੱਲ ਸੈਮਸੰਗ ਗਿਆ ਸੀਗਾ, ਉਹ ਕਹਿੰਦੇ 2 ਦਿਨ ਮੋਬਾਈਲ ਛੱਡਣਾ ਪੈਣਾ।
ਹਾਂ ਹਾਂ
ਤੇ ਮੈਂ ਐਵੇਂ ਝੂਠ ਨਹੀਂ ਬੋਲਣਾ, ਉਹ ਕਹਿੰਦੇ 2 ਦਿਨ ਛੱਡਣਾ ਪੈਣਾ।
ਹਾਂ, ਅੱਛਾ,
ਹਾਂ ਹਾਂ ਹਾਂ।
ਤੇ ਮੈਂ ਕਿਹਾ ਵੀ ਮੇਰੇ ਕੋਲ ਛੱਡਣਾ ਨਹੀਂਗਾ ਮੋਬਾਈਲ ਛੱਡੇ ਬਿਨਾਂ, ਠੀਕ ਆ ਕਿ ਨਹੀਂ?
ਹਾਂ, ਇਹ ਤਾਂ ਹੈ ਵੀ ਕੰਮ ਵਾਲਾ ਬੰਦਾ ਵਾ।
ਹਾਂ, ਮੈਂ ਕਿਹਾ ਕੰਮ ਵਾਲਾ ਮੇਰਾ ਨਹੀਂ ਸਰਦਾ। ਉਹ ਕਹਿੰਦੇ ਫਿਰ ਏਦਾਂ ਨਹੀਂ ਪਤਾ ਲੱਗਣਾ।
ਹਾਂ
ਤੇ ਮੇਰੀ ਗੱਲ ਸੁਣੋ, ਮੈਂ ਬਾਈ, ਮੈਂ ਇੱਕ ਮਿੰਟ ਪਹਿਲਾਂ ਬਾਈ ਦੀ ਗੱਲ ਸੁਣ ਲੈਂਦੇ ਸਾਰੀ,
ਮੈਂ ਆ ਗਿਆ ਵਾਪਸ। ਆ ਦੇ, ਇੱਕ ਮਿੰਟ, ਇੱਕ ਮਿੰਟ, ਹੁਣ ਤੂੰ ਆ ਦੇ ਇਹ
ਇਹ ਪਰਸਨਲੀ ਆ ਗਿਆ।
ਆ ਡਾਟਾ ਸਾਰਾ ਚੱਲਦਾ,
ਹਾਂ,
ਹਾਂ।
ਸਮਝ ਗਿਆ, ਸਮਝ ਗਿਆ, ਸਮਝ ਗਿਆ।
ਸਭ ਕੋ ਮੈਸੇਜ ਆਊ ਜਾਊ, ਨੈਟ ਚੱਲ, ਜਿਹੜੀ ਮਰਜ਼ੀ ਚੱਲੂ।
ਉਹ ਭਾਜੀ ਮੈਂ ਵੀ iPhone ਚਲਾਇਆ ਹੋਇਆ ਵਾ।
ਬਸ ਸਿਰਫ ਇੱਕ ਚੀਜ਼ ਹੈ ਨਾ, ਹਾਂ, ਇੱਕ ਚੀਜ਼ ਆ ਜਿਹੜੀ ਹੈ ਨਾ, ਆ ਦੇਖ, ਇਹ ਜਦੋਂ ਆਪਾਂ ਵਾਈਫਾਈ ਔਨ ਕਰ ਲੈਣਾ, ਇਹਦੇ ਬਸ ਇੱਥੇ ਸਰਚ ਕਰੀ ਜਾਣਾ
हम्म हम्म हम्म।
ਮੇਰੀ ਗੱਲ ਸੁਣ, ਵਾਈਫਾਈ ਤੋਂ ਬਿਨਾ ਕੋਈ ਹੋਰ ਫਾਲਟ ਤਾਂ ਨਹੀਂ ਹੈ ਫੋਨ ਵਿੱਚ?
ਨਾ, ਹੋਰ ਕੋਈ ਫਾਲਟ ਨਹੀਂ।
ਬਸ ਸਹੀ ਆ।
ਓਕੇ। ਮੈਂ ਇਹ ਲਿਆ ਸੀ ਉਦੋਂ ਮੈਂ 14,000 ਦਾ,
ਉਹ ਨਵਾਂ ਕਿੰਨੇ ਦਾ ਲਿਆ ਸੀਗਾ? 14,000 ਦਾ। ਤੇ ਕਿੰਨੇ ਚਿਰ ਚਲਾਇਆ ਫੋਨ?
6 ਮਹੀਨੇ ਹੋਏ ਆ ਇਹ।
6 ਮਹੀਨੇ ਚਲਾਇਆ।
ਹਾਂ,
ਇਹ ਇੱਕ ਮਿੰਟ ਤੁਹਾਨੂੰ ਦਿਖਾਉਣਾ, ਇਹ ਗਲੈਕਸੀ ਦੀ M21 ਆ।
M21।
ਵੀ ਮੈਨੂੰ ਇਸ ਬਾਰੇ ਜ਼ਿਆਦਾ ਨਹੀਂ ਪਤਾ, ਨੌਲੇਜ ਨਹੀਂ ਗੀ।
ਆਹ ਦੇਖੋ ਅਬਾਊਟ ਫੋਨ, ਆ ਦੇਖੋ ਇੱਥੋਂ ਐ ਪਿੱਛੋਂ ਇਧਰੋਂ ਐ ਨਹੀਂ ਲੱਗਦਾ ਜਿਵੇਂ ਓਪੋ ਵੀਵੋ ਹੋਵੇ।
ਤੇ ਹਾਂ,
ਉਹ ਨਹੀਂ ਤਾਂ ਕਵਰ ਹੀ ਦੂਜਾ,
ਨਹੀਂ ਕਵਰ ਨਹੀਂ ਵੀਰੇ, ਕੈਮ ਆ ਕਵਰ ਆ।
ਨਹੀਂ ਕਵਰ ਪਾਇਆ ਹੈ। ਨਹੀਂ, ਉਹ ਅੰਦਰ ਫੋਨ ਲੈ ਜੂਗਾ, ਕਵਰ ਕੱਢ ਲਾ, ਅੰਦਰੋਂ ਪਤਾ ਲੱਗ ਜੂਗਾ।
ਹਾਂ, ਪਿੱਛੇ ਦਾ ਕਵਰ ਆ। ਐਕਚੁਅਲੀ ਨਾ ਜੋ ਤੈਨੂੰ ਤੂੰ ਕਹਿ ਦੇਣਾ, ਮੈਂ ਤੇਰੀ ਗੱਲ ਸਮਝ
सैमसंग का ही है।
ਆਹ ਦੇਖੋ ਸੈਮਸੰਗ ਦੀ ਜੀ ਲਿਖੀ ਹੋਈ ਆ, ਇਹ ਸੈਮਸੰਗ ਆ
ਰਿਹਾ।
ਅੱਛਾ, ਮੈਨੂੰ ਜ਼ਿਆਦਾ।
ਫੋਨ ਗਲੈਕਸੀ।
ਗਲੈਕਸੀ, ਇਹ ਗਲੈਕਸੀ ਆ,
ਅੱਛਾ, ਆਹ ਜਿਹੜਾ ਉੱਪਰ ਲੱਗਿਆ ਇਹ ਪ੍ਰੋਟੈਕਟਰ ਨਹੀਂ, ਜਿਹੜਾ ਆਹ ਲੱਗਿਆ ਹੋਇਆ ਕਾਲਾ ਕਾਲਾ, ਆਹ ਲੈਮੀਨੇਸ਼ਨ,
ਆਹ ਤਾਂ ਕਵਰ ਸੀ, ਇਹ
ਇਹਦਾ ਲੈਮੀਨੇਸ਼ਨ ਆ,
ਇਸੇ ਲਾ ਕੇ ਫਿਰ ਸਹੀ ਹੋ ਜਾਊਗਾ, ਸਾਫ਼ ਨਿਕਲੂ।
ਲੈਮੀਨੇਸ਼ਨ ਆ, ਸਹੀ ਸਾਫ ਨਿਕਲੇ ਆਉਣਾ ਵਾ
ਉਹਦਾ ਕਵਰ ਆ ਜਿਹੜਾ ਮੈਂ
ਹਾਂ,
ਕਵਰ।
ਤੇ ਹੁਣ ਤੁਸੀਂ ਮੇਰੀ ਗੱਲ ਸੁਣ, ਹੁਣ ਉਹਨੇ ਦੱਸਤਾ ਵੀ ਇਹਦੇ ਵਿੱਚ ਵਾਈਫਾਈ ਦੀ ਫਾਲਟ ਆ।
ਉਸ ਤੋਂ ਇਲਾਵਾ ਹੋਰ ਕੋਈ ਦਿੱਕਤ ਨਹੀਂ। ਜੇ ਹਾਂ
ਤੇ ਵਾਈਫਾਈ ਕਿਉਂਕਿ ਹੁਣ ਤੂੰ ਦੇਖ,
ਉਹ ਕੈਚ ਨਹੀਂ ਹੋਣਾ, ਮੈਂ ਤੈਨੂੰ ਐਵੇਂ ਕਹਾਂ।
ਕੈਚ ਨਹੀਂ ਹੋਣਾ, ਮਤਲਬ ਕਿ ਜੇ ਆਪਾਂ ਸੈਮਸੰਗ ਕੇਅਰ ਜਾਈਏ ਤੇ ਉਹਨਾਂ ਨਾਲ ਗੱਲ ਕਰੀਏ, ਕੁਛ ਨਾ ਕੁਛ ਤਾਂ ਹੀਲਾ ਕੱਢਣਗੇ ਉਹ।
ਹਾਂ
ਹਾਂ
हम्म।
ਜੇ ਉਹ 2 ਦਿਨ ਕਹਿੰਦੇ ਆ ਸਾਡੇ ਕੋਲ ਫੋਨ ਰੱਖ ਕੇ ਜਾਣ, ਹਾਂ ਨਾ ਦਾ ਜਵਾਬ ਦੇਣਗੇ,
हाँ हाँ।
ਹਾਂ
ਹਾਂ ਹਾਂ
ਮਤਲਬ ਕਿ ਕਿਸੇ ਲੇਖੇ ਤਾਂ ਲਾਉਣਗੇ ਬੰਦੇ ਨੂੰ।
ਹਾਂ, ਤੂੰ ਹੋ ਸਕਦਾ ਤੂੰ ਲੈਣ ਤੋਂ ਪਹਿਲਾਂ ਗੱਲ ਕਰ ਲਾ ਉਹਨਾਂ ਨਾਲ ਵੀ ਮੇਰੇ ਫੋਨ ਦਾ ਵਾਈਫਾਈ ਨਹੀਂ ਆਉਂਦਾ, ਵੀ ਕਿੰਨੇ ਦਾ ਖਰਚਾ ਵਾ।
हाँ
ਉਹ ਚਲੋ ਮੇਰੇ ਘਰੇ ਕਿਹੜਾ ਵਾਈਫਾਈ ਲੱਗਿਆ ਹੋਇਆ ਵਾ, ਮੋਬਾਈਲ ਡਾਟਾ ਅੜਾ ਦਿਆ ਕਰਾਂਗੇ, ਹੋਰ ਕੀ
तब
ਹਾਂ, ਮੋਬਾਈਲ ਦਾ ਤਾਂ ਜਿਵੇਂ ਮਰਜ਼ੀ ਦੋ, ਉਹ ਤਾਂ ਮੈਂ
ਆ।
ਹਾਂ, 2 GB data ਬਹੁਤ ਹੁੰਦਾ ਵਾ।
ਚਲਾਈ ਜਾਂਦਾ, ਉਹ ਤਾਂ ਮੈਂ ਚਲਾਈ ਜਾਂਦਾ।
ਏਅਰਟੈਲ ਦਾ ਮੇਰਾ ਨੰਬਰ ਹੈਗਾ ਵਾ, ਮੈਂ ਹੁਣ ਬਾਈ ਨਾਲ ਗੱਲ, ਹੁਣ ਮੇਰੀ ਗੱਲ ਸੁਣੋ, ਹੁਣ ਮੇਰੀ
ਹਾਂ, ਹੁਣ ਇਹ ਹਾਂਜੀ,
ਅੱਛਾ, ਮੇਰੀ ਗੱਲ ਸੁਣ,
ਗੱਲ ਸੁਣੋ।
ਹਾਂ
ਇਹ ਲੈਣਾ ਠੀਕ ਆ, ਤੈਨੂੰ ਮੈਂ ਫਾਲਟ ਦੱਸਤਾ ਇਹਦਾ ਕੀ ਆ, ਰੁਪਈਏ 4000 ਲੱਗੂਗਾ।
ਹਾਂ,
ਅੱਛਾ ਜੀ,
ਉਸ ਤੋਂ ਇਲਾਵਾ ਕੋਈ ਫਾਲਟ ਹੋਇਆ ਤਾਂ ਮੋਬਾਈਲ ਮੇਰਾ, ਠੀਕ ਆ ਪਿੰਦਰ?
ਇਹ ਤੋਂ ਵੱਧ ਕਿਸੇ ਨੇ ਆਫਰ ਹੋ ਸਕਦੀ। ਹਾਂ, 14,000 ਦਾ ਫੋਨ ਆ, 6 ਮਹੀਨੇ ਚਲਾਇਆ, ਚੱਲ 6 ਨਹੀਂ ਤੂੰ ਸਾਲ ਚਲਾ ਕੇ ਵੀ ਤਾਂ।
ਹੁਣ ਮੇਰੀ ਗੱਲ ਸੁਣੋ, ਚਲੋ ਹੁਣ ਮੇਰੀ ਗੱਲ ਤਾਂ ਸੁਣੋ।
ਹਾਂ
ਇਸ ਤੋਂ ਇਲਾਵਾ ਕੋਈ ਹੋਰ ਫਾਲਟ ਹੋਇਆ ਤਾਂ ਫੋਨ ਮੇਰਾ, ਪੈਸੇ ਤੇਰੇ।
ਹਾਂ, ਆਹ ਤਾਂ ਐਡੀ ਵੱਡੀ ਗਾਰੰਟੀ ਤਾਂ ਚੱਲ। ਹਾਂ ਹਾਂ, ਬੋਲੋ ਬੋਲੋ ਬੋਲੋ।
ਉਹ ਮੇਰੀ ਵੀ ਗੱਲ ਸੁਣ ਲਓ ਫਿਰ।
ਹਾਂਜੀ,
ਮੈਂ ਭਾਬੀ ਤੋਂ 5000 ਰੁਪਏ ਲੈ ਕੇ ਨਾ ਡੈਡੀ ਨੂੰ ਦੇਣੇ ਸੀਗਾ।
ਹਾਂ।
ਉਹ ਮੈਂ ਦੇਤਾ।
ਹਾਂ।
ਹੁਣ ਮੇਰੀ ਤਨਖਾਹ ਮੈਨੂੰ ਅਗਲੇ ਮਹੀਨੇ ਮਿਲਣੀ ਆ।
ਹਾਂ।
ਮੈਂ ਬਾਈ ਨੂੰ ਇਹ ਆਖਿਆ ਕਿ ਬਾਈ, ਤੈਨੂੰ ਮੈਂ 1000 ਰੁਪਏ ਹੁਣ ਫੜਾਉਣਾ।
ਹਾਂ।
ਠੀਕ ਆ, ਅੱਜ ਸ਼ਾਮ ਜਾਂ ਕੱਲ ਸਵੇਰ ਤੱਕ ਮੈਂ ਭਾਬੀ ਤੋਂ ਪੈਸੇ ਫੜ ਕੇ ਤੇਰੇ ਬਾਕੀ ਸਾਰੇ ਬਕਾਇਆ ਕਰ ਦੇਣੇ।
ठीक है, और कहीं कौन सा भाव जाना?
ਇਹ ਫਿਰ ਫੋਨ ਤਾਂ ਉਹਦੇ ਦਊਗਾ ਜਦੋਂ ਤਾਂ ਸਾਰੇ ਪੈਸੇ ਤੂੰ ਦੇਤੇ ਇਹਨੂੰ, ਵੀ ਹੁਣ ਤੂੰ ਇਹਨੂੰ ਸਾਈ ਦੇਣਾ 1000 ਰੁਪਿਆ, ਐਂ ਕਿੰਨਾ?
हाँ, सही।
ਹਾਂ, ਉਹ ਮੈਂ ਸਾਈ ਦਿੰਦਾ ਪਿਆ।
ਵੀ ਫੋਨ ਗਾਂਹ ਹੋਰ ਨੂੰ ਕਿਸੇ ਨੂੰ ਵੇਚੇ, ਐਂ ਆ।
ਹਾਂ, ਕਿ ਰੋਕਾ ਹੋ ਗਿਆ ਇਹਦਾ।
ਹਾਂ, ਰੋਕਾ ਹੋ ਗਿਆ ਤੇ ਸਾਰੇ ਪੈਸੇ ਤੂੰ ਦੇ ਕੇ ਫੇਰ ਫੋਨ ਲਏਂਗਾ, ਕਹਿਣ ਦਾ ਮਤਲਬ?
ਨਹੀਂ, ਨਹੀਂ।
ਹਾਂ।
ਫੋਨ ਮੈਂ ਚਲਾ ਕੇ ਵੀ ਤਾਂ ਦੇਖੂੰਗਾ। ਬਾਈ ਮੈਨੂੰ ਰੀਸੈਟ ਕਰਕੇ ਦੇ ਦੇਵੇ, ਮੈਂ 1000 ਰੁਪਇਆ ਦੇਊਂਗਾ ਬਾਈ ਨੂੰ ਪਹਿਲਾਂ।
ਇਹ ਪਿੰਦਰ, ਤੂੰ ਹੁਣ ਦੱਸ ਪਿੰਦਰ, ਵੀ ਇਹ ਐਂ ਕਹਿੰਦਾ ਵਾ।
ਬਾਕੀ ਦੇ ਕੱਲ ਨੂੰ ਜਾਂ ਪਰਸੋਂ ਨੂੰ।
ਅੱਜ ਸ਼ਾਮ ਜਾਂ ਕੱਲ ਦੇ ਵਿੱਚ ਵਿੱਚ ਮੈਂ ਫੜ ਲੈਣੇ ਪੈਸੇ।
2 दिन का ले लो।
ਆਹ ਇਹ ਹੈ ਤਾਂ ਇੱਥੇ ਹੀ ਆ, ਇਹ ਕਿਹੜਾ ਕਿਤੇ ਚੱਲਿਆ।
ਉਹ ਯਕੀਨ ਆ।
ਬਾਲੀ।
ਹਾਂ, ਬਸ ਬਸ।
ਆਪਾਂ ਆਧਾਰ ਕਾਰਡ ਦੀ ਫੋਟੋ ਦਿਖਾਣੇ, ਫੋਟੋ ਖਿੱਚ ਕੇ ਰੱਖ ਲਓ।
नहीं यार।
ਘਰੇ ਆ ਜਾਓ, ਮੈਂ ਕਹਿੰਦਾ ਸਾਈਕਲ ਤੇ ਚੱਲਦਾ ਤੁਸੀਂ ਮਗਰ।
ਇਹਦੇ ਵਿੱਚ ਹੀ ਕਰਦੇ ਮੂਹਰੇ।
ਹਾਂਜੀ।
ਇਹਦੇ ਵਿੱਚ ਮੂਹਰੇ ਕਰਦੇ ਆ ਆਧਾਰ ਕਾਰਡ।
ਕਿਆ? ਲੋ।
ਹਾਂ।
ਗੱਲ ਉਹ ਨਹੀਂ ਹੈਗੀ।
ਆਹ ਫੜੋ ਵੀਰੇ।
ਆਹ ਸੈਂਸਰ ਉਹਦੇ ਉੱਤੇ ਕਰ ਦਾਂਗੇ ਇਹਨੂੰ।
ਉਹਨੂੰ ਫੜਾ ਦੇ ਬਸ।
ਤੇ ਬਾਕੀ ਪੈਸੇ?
ਅੱਜ ਸ਼ਾਮ, ਕੱਲ ਸਵੇਰੇ।
दो दिन के 2 दिन मान लो।
ਚੱਲ ਲੈ ਫੜ ਪਿੰਦੇ ਆ। ਹਾਂ, ਪੈਸੇ ਫੜ ਦੇ, ਆ ਫੜ।
2 दिन मान लो।
ਇਹਦੀ ਫੋਟੋ ਖਿੱਚਣੀ।
ਨਾ, ਨਾ, ਨਾ ਯਾਰ।
ਨਹੀਂ, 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 ਇੰਨਾ ਵੀ ਨਹੀਂਗਾ। ਉਹ ਤਾਂ ਚੱਲ ਆਪਾਂ ਆ ਵੀ ਕੱਟ ਦੇਣਾ ਸੀਨ ਵਿੱਚੋਂ, ਆਪਾਂ ਚੰਗਾ ਨਹੀਂ ਲੱਗਦਾ ਯਾਰ।
चला के देख ले आराम से।
ਆ ਲੈ ਪਿੰਦਰ, ਫੜ।
ठीक है।
ਹਾਂ, ਚਲਾ ਲਾ, ਚੱਲ ਇੱਕ ਦਿਨ ਚਲਾ ਲਾ।
वाईफाई कोई वो नहीं होता यार, दिखाएगा ना, वो सही कर देगा।
ਆਪਦੀ ਆਈਡੀ ਬਣਾ, ਸਾਰਾ ਕੁਝ ਚਲਾ।
ये जानते क्या, ये बटन में कोई इतनी होगा तभी।
ਇਹਨੂੰ ਐ ਕਰੀ
ਇਹਦਾ ਕੀ ਚਾਰਜਰ ਹੈਗਾ?
ਪਿੰਦਰ, ਇਹਨੂੰ ਫੋਨ ਨੂੰ ਨਾ ਰੀਸੈਟ ਮਾਰ ਕੇ ਦੇ ਦੇ।
ਚਾਰਜਰ ਦੇ ਦੇਣਾ।
ਮੈਂ ਉਹੀ ਮਾਰਨ ਲੱਗਾ।
ਹਾਂ, ਚੱਲ ਠੀਕ ਹੈ ਵੀਰੇ।
ਹਾਂਜੀ, ਹਾਂਜੀ, ਮਿਹਰਬਾਨੀ।
ਚਾਰਜਰ ਦੇ ਦੇਣਾ।
ਚਲੋ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਮੇਲਾ ਪਹਿਲਾਂ ਮੇਰੇ ਕੋਲੇ ਜੀ ਆਹ ਸੀਗਾ ਜੀ iPhone Pro ਤੇ iPhone Max, ਆ ਵੀ Samsung ਹੀ ਹੈ।
ਠੀਕ ਹੈ ਨਾ, ਹਾਂ।
ਉਹ ਵੀ Samsung ਦਾ, ਕੁਦਰਤੀ ਦੇਖੋ ਮੇਲ ਹੋ ਗਏ।
ਚਲੋ ਠੀਕ ਹੈ ਬਾਈ ਜੀ, ਓਕੇ।
ਓਕੇ ਜੀ, ਸਤਿ ਸ੍ਰੀ ਅਕਾਲ।